ਅੱਜ ਜਿਸ ASI ਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ ਉਸ ਕੇਸ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ ਇਹ ਆਟੋ ਚਾਲਕ ਸਾਹਮਣੇ ਆਇਆ ਹੈ ਜਿਸ ਨੇ ਦੱਸੀ ਹੈ ਪੂਰੀ ਗੱਲ ਕਿ ASI ਕਿੱਦਾਂ ਮੇਰੇ ਆਟੋ ਵਿੱਚ ਆ ਕੇ ਬੈਠਾ ਸੀ ਉਸ ਤੋਂ ਬਾਅਦ ਜਿਹੜਾ ਮੁਜਰਮ ਸੀ ASI ਨਾ ਉਹ ਮੌਕਾ ਦੇਖ ਕੇ ਫਰਾਰ ਹੋਣ ਦੀ ਕੋਸ਼ਿਸ਼ ਉਸਨੇ ਕੀਤੀ ਸੀ ਉਸ ਤੋਂ ਬਾਅਦ ASI ਨੇ ਮਿਹਨਤ ਨਾਲ ਕਿਸ ਤਰ੍ਹਾਂ ਭੱਜ ਕੇ ਉਸ ਮੁਜਰੀਮ ਨੂੰ ਫੜਿਆ ਸੀ ਤੇ ਨਾਲ ਹੀ ਇਸ ਆਟੋ ਚਾਲਕ ਨੇ ਵੀ ਪੁਲਿਸ ਵਾਲੇ ਦੀ ਐਸਆਈ ਦੀ ਮਦਦ ਕੀਤੀ ਮਦਦ ਕੀਤੀ ਸੀ ਆਓ ਸੁਣਦੇ ਹਾਂ ਪੂਰੀ ਗੱਲਬਾਤ ਆਟੋ ਚਾਲਕ ਨਾਲ ਸਰ ਮੇਰਾ ਨਾਮ ਵਿਜੇਂਦਰ ਸ਼ਰਮਾ ਜੀ ਭਾਜੀ ਕੀ ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੀ ਕੀ ਸੀ ਸਾਰਾ ਵਾਕਿਆ ਸਰ ਮੈਂ ਹਸਨਪ੍ਰੀਤ ਉਹ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮਲਾਜਮ ਇੱਕ ਭੱਜ ਰਿਹਾ ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੂੰ ਹੂੰ ਮੈਂ ਸੋਚਿਆ ਮੈਨੂੰ ਪਤਾ ਨਹੀਂ ਕੀ ਅੱਗਲ ਚੋਰੀਆਂ ਬਹੁਤ ਹੋ ਰਹੀਆਂ ਨੇ ਮੋਬਾਈਲ ਬੜੇ ਚੋਰੀ ਹੋ ਰਹੇ ਨੇ ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋ ਗਏ ਭੱਜਿਆ ਮੈਂ ਕਿਹਾ ਮੈਨੂੰ ਬੰਦੇ ਨੂੰ ਫੜ ਲੈਣਾ ਕਿ ਇਹ ਚੀਜ਼ ਬਚ ਜਾਏਗੀ ਹੂੰ ਹੂੰ ਮੈਂ ਉਹ ਭੱਜ ਕੇ ਮੈਂ ਅੱਗੇ ਸਾਂ ਮੈਂ ਗੱਡੀ ਰੋਕ ਕੇ ਉਹਨੂੰ ਮੜਿਆ ਭੱਜ ਕੇ ਤੇ ਮੈਨੂੰ ਚੋਰ ਨੂੰ ਮੈਂ ਫੜ ਲਿਆ ਮੈਂ ਹੂੰ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ ਜੋ ਕਿ ਬਜ਼ੁਰਗ ਮੁਲਾਜ਼ਮ ਸੀ ਉਹ ਭੱਜ ਕੇ ਆ ਰਿਹਾ ਸੀ ਮਗਰ ਉਹਨਾਂ ਨੇ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ ਕਿਉਂਕਿ ਉਹ ਪਜਾ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਹੈ ਕਿ ਉਹ ਬਿਆਪਾਏ ਉਹ ਕੋ ਬੋਲਿਆ ਨਹੀਂ ਜਾ ਰਿਹਾ ਮੈਂ ਕਿਹਾ ਭਾਈ ਆ ਕਿੰਨਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ ਤੇ ਮੈਂ ਕਿਹਾ ਲੈ ਜਨਾ ਵਾ ਮੈਂ ਕਿਹਾ ਕੀਤਾ ਕੀ ਨੇ ਮੈਂ ਕਿਹਾ ਮੋਬਾਈਲ ਵੀ ਗੁਆਇਆ ਕਿੰਨਾ ਕੁਛ ਨਹੀਂ ਕੋਈ ਨਹੀਂ ਕਿੰਨਾ ਦੱਸਦੇ ਆ ਉਹਦੇ ਕੋ ਬੋਲਿਆ ਵੀ ਨਹੀਂ ਜਾ ਰਹਾ ਹੈ ਮੁਲਾਜ਼ਮ ਕੋ ਜਿਸ ਤਰੀਕੇ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤਮ ਮਲਾਜ਼ਮ ਬਿਓਸ਼ ਹੋ ਕੇ ਡੇਕ ਪਿਆ ਥਲੇ ਹੂੰ ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਪਿਛਲੇ ਬਨੇ ਡੇਗੀ ਸੀਟ ਦੇ ਤੇ ਮਲਾਜ਼ਮ ਗੱਡੀ ਦੇ ਅਗਲੇ ਪਾਸੇ ਡੇਕ ਪਿਆ ਹੂੰ ਮੈਂ ਵੇਖਿਆ ਯਾਰ ਮਲਾਇਮ ਡੇਗਿਆ ਹੈ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਵਿੱਚੋਂ ਦੀ ਅੱਛਾ ਪਿੱਛੋਂ ਦੀ ਭੱਜਿਆ ਹੈ ਹੂੰ ਜਦੋਂ ਮੈਨੂੰ ਬੰਦਾ ਪਤਾ ਲਿਆ ਮੈਂ ਭੱਜ ਗਿਆ ਮੈਂ ਉਤਰ ਕੇ ਪਜਾ ਦੇ ਮਗਰ ਉਸ ਦਰਾਨਾ ਮੇਰੀ ਨਾ ਜੈਕਟ ਲਾਲ ਦੇ ਬਨੇ ਮੋਟਰਸਾਈਕਲ ਖੜੇ ਹੀ ਇਧਰੋਂ ਨਹੀਂ ਮੁੱਕ ਰਾ ਸਾਈਡ ਤੋਂ ਨਹੀਂ ਹੂੰ ਉਥੇ ਮੋਟਰਸਾਈਕਲ ਖੜਿਆ ਹੀ ਸਾਈਕਲਾਂ ਵਾਲੀ ਦੁਕਾਨਾ ਗਿਆ ਉਹਦੇ ਚ ਨੇ ਮੇਰੀ ਜੈਕਟ ਫਸ ਗਈ ਹੂੰ ਹੂੰ ਉਹਦੇ ਹੈਂਡਲ ਦੇ ਵਿੱਚ ਉਸ ਦੌਰਾਨ ਮੇਰੀ ਜੈਕਟ ਵੀ ਫਟ ਗਈ ਮਗਰ ਮੈਂ ਕਹਾ ਯਾਰ ਇਹਨੂੰ ਇਹ ਮੁਲਾਜ਼ਮ ਬੇਹੋਸ਼ ਹੋ ਗਿਆ ਮੈਂ ਕਹਾ ਇਹਨੂੰ ਕੋਸ਼ ਹੋ ਗਿਆ ਤੇ ਮੈਂ ਕਹਾ ਭਾਈ ਪੰਗਾ ਨਾ ਪਾਏ ਉਹਦੀ ਮਿਹਨਤ ਨਾ ਬਕਾਰ ਜਾਵੇ ਮੈਂ ਫਿਰ ਮੈਂ ਦੁਬਾਰਾ ਮੈਂ ਭੱਜਿਆ ਮੋ ਦੇ ਚੋਰ ਦੇ ਮਗਰ ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ ਮੈਂ ਨੈਸ਼ਨਲ ਮਾਰਕੀਟੇ ਗਈ ਪਟਾਰੀ ਪੁਲ ਤੋਂ ਪਹਿਲਾਂ ਉਥੇ ਕਾਬੂ ਕੀਤਾ ਉਹਨੂੰ ਦੁਬਾਰਾ ਉਹਨੂੰ ਚੋਰ ਨੂੰ ਉਤੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾ ਪੰਜ ਸੱਤ 10 ਮਿੰਟ ਲੱਗ ਹੀ ਗਏ ਹੋਣੇ ਭਾਈ ਜਾਨਾਂ ਜਾਨਾਂ ਦੇ ਵਿੱਚ ਜੀ ਉਸ ਜਰਨ ਮਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਆ ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ ਨਾ ਉਹਦੀ ਕੋਈ ਪੁੱਛਗਿੱਛ ਹੋਈ ਮਲਾਜ਼ਮ ਗੱਡੀ ਜੇ ਮੇਰੀ ਜੇ ਪਿਆ ਰਿਆ ਹੈ ਮੈਂ ਆਇਆ ਵਾ ਮੈਂ ਕਿਹਾ ਯਾਰ ਫਿਰ ਮੈਂ ਆ ਵੇਖਿਆ ਯਾਰ ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ ਮੈਂ ਕਿਹਾ ਉਹਨੂੰ ਨਾ ਕੁਛ ਹੋ ਜੇ ਹੁਣ ਫਿਰ ਮੈਂ ਗੱਡੀ ਨੂੰ ਸਟਾਰਟ ਕੀਤੀ ਮੈਂ ਐਮਰਜੈਂਸੀ 'ਚ ਭਜਾਈ ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋਲਾ ਪਾ ਕੇ ਤੇ ਮੈਂ ਸਟਿਚਰ ਮੈਂ ਆ ਭੱਜ ਕੇ ਰਨਿੰਗ ਕੀਤੀ ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟਿਚਰ ਫੜ ਕੇ ਲੈ ਕੇ ਆਇਆ ਮੈਂ 7 ਨੰਬਰ ਕੰਮ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਹੈ ਹੁਣ ਜਿਹੜੀ ਦਸਤਾਰ ਤੁਹਾਡੇ ਕੋ ਪਈ ਹੈ ਦਸਤਾਰ ਇਹ ਸਰ ਇਹ ਦਸਤਾਰ ਇਹ ਪੰਜਾਬ ਪੁਲਿਸ ਦਾ ਮਾਣ ਹੈਗਾ ਹੂੰ ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਨੇ ਇਨੀ ਮਿਹਨਤ ਦੇ ਨਾਲ ਇਨੀ ਮਸ਼ਕਕਤ ਦੇ ਨਾਲ ਉਹਨੂੰ ਫੜਿਆ ਹੂੰ ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਪੈਸ ਦੁਨੀਆਂ 'ਚ ਨਹੀਂ ਰਹੀ ਇਸ ਟਾਈਮ ਉਹਨੇ ਦਸਤਾਰ ਇਹ ਦਸਤਾਰ ਮਾਣਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਿਰੇ ਮੈਂ ਆਪਕੋ ਦੇ ਕੇ ਆਵਾਂ ਗਾਇਸ ਬੁਰਦਾਰੀ ਕਰਕੇ ਆਵਾਂਗਾ ਹਾਂਜੀ ਉਸ ਵਾਰ ਮੈਂ ਜਾਣਾ ਸੀ ਸਿਵਲ ਹਸਪਤਾਲ ਮੈਂ ਉਹਨਾਂ ਨੂੰ ਮਿਲਣ ਵਾਸਤੇ ਜਿਹੜਾ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ ਜਿਹਦੇ ਹੁੰਦੇ ਤੇ ਮੈਂ ਆਪਣੇ ਤੀ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ ਕਿਉਂਕਿ ਉਹਨਾਂ ਨੇ ਮਾਨ ਸਨਮਾਨ ਹੈ ਉਹਨਾਂ ਦਾ ਜੀ ਆ ਵੀ ਠੀਕ ਹੈ ਤੇ ਹੁਣ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ ਬਹੁਤ ਅਫਸੋਸ ਹੈ ਜੀ ਹੁਣ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੋਗੇ ਹਾਂਜੀ ਸਰ ਕਮਿਸ਼ਨਰ ਸਾਹਿਬ ਦੇ ਸਪੇਸ਼ ਹੋ ਕੇ ਤੇ ਆਪਾਂ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ ਠੀਕ ਹੁਣ ਪਾਇਆ ਮਨ